ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਰਿੰਦਰ ਸਿੰਘ ਔਰਬੀ ਸੀਡ ਤੋਂ। ਕਿਸਾਨ ਵੀਰੋ, ਅੱਜ ਆਪਾਂ ਖੜੇ ਹਾਂ ਜੀ ਡਿਸਟ੍ਰਿਕਟ ਮੋਗਾ ਦੇ ਪਿੰਡ ਹੈਗਾ ਜੀ ਧਰਮਕੋਟ ਦੇ, ਤੇ ਮੇਰੇ ਨਾਲ ਫਾਰਮਰ ਨੇ ਸਰਦਾਰ ਬਲਵੀਰ ਸਿੰਘ ਜੀ, ਤੇ ਇਹਨਾਂ ਨੇ ਆਪਣੀ ਔਰਬੀ ਸੀਡ ਦੀ ਸ਼ਿਮਲਾ ਮਿਰਚ ਜੈਮ ਲਗਾਈ ਹੋਈ ਆ, ਕਰਵਾਈ ਆ, ਤੇ ਫਿਲਹਾਲ ਦੀ ਸਟੇਜ ਦੇ ਵਿੱਚ ਬਹੁਤ ਸੋਹਣੀ ਆ। ਤੇ ਆਓ ਆਪਾਂ ਵਿਚਾਰ ਜਾਣਦੇ ਹਾਂ ਇਹਨਾਂ ਜ਼ਬਾਨੀ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਅੰਕਲ ਜੀ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਹੋਰ ਤੇ
ਬਾਕੀ ਧੰਨਵਾਦ ਜੀ ਤੁਹਾਡੀ ਔਰਬੀ ਟੀਮ ਦਾ, ਜੋ ਤੁਸੀਂ ਚੰਗੇ ਚੰਗੀਆਂ ਬੀਜ ਲਿਆ ਕੇ ਦਿੰਦੇ ਆ ਸਾਨੂੰ, ਇਹਨਾਂ ਨਾਲ ਅਸੀਂ ਵੀ ਖੁਸ਼।
ਬਹੁਤ thank you ਜੀ, thank you so much.
ਹਾਂਜੀ, ਹਾਂ, ਵਪਾਰੀ ਵੀ ਖੁਸ਼ ਆ, ਮਾਲ ਚੰਗਾ ਮਿਲਦਾ ਹੈ।
ਸਹੀ ਗੱਲ ਹੈ ਜੀ। ਜੀ ਜੀ ਜੀ, ਚਲੋ ਸਾਰੇ ਵਰਗ ਖੁਸ਼ ਹੋ ਜਾਂਦੇ ਇਹਨਾਂ ਨਾਲ ਜੀ।
ਹਨਾ, ਹਾਂ, ਸਾਰੇ ਖੁਸ਼ ਆ।
ਤੇ ਅੰਕਲ ਜੀ ਥੋੜ੍ਹਾ ਜਿਹਾ ਡਿਟੇਲ ਵਾਈਜ਼ ਥੋੜ੍ਹਾ ਮੇਰੇ ਕਿਸਾਨ ਵੀਰਾਂ ਨੂੰ ਦੱਸੋ ਐਤਕੀ ਤੁਸੀਂ ਕਾਸ਼ਤ ਆਪ ਵੀ ਕੀਤੀ ਆ, ਕਿੰਨੇ ਸਾਲਾਂ ਤੋਂ ਤੁਸੀਂ ਕਾਸ਼ਤ ਸ਼ਿਮਲਾ ਮਿਰਚ ਦੀ ਕਰ ਰਹੇ ਹੋ? ਪਿਛਲੀ ਵਾਰੀ ਜੈਮ ਲਗਾਈ ਸੀ, ਐਤਕੀ ਕੀ ਰਿਸਪੌਂਸ ਮਿਲਿਆ? ਮੇਰੇ ਜਿਹੜੇ ਹੋਰ ਫਾਰਮਰ ਲਗਵਾਈ ਆ ਉਹਨਾਂ ਨੂੰ ਕੀ ਰਿਸਪੌਂਸ ਮਿਲ ਰਿਹਾ ਹੈ?
ਦੇਖੋ ਜੀ, ਮੈਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਸ਼ੁਰੂ ਕੀਤੀ ਸੀਗੀ ਸ਼ਿਮਲਾ ਮਿਰਚ ਲਾਉਣੀ, ਥੋੜ੍ਹੀ ਥੋੜ੍ਹੀ ਲਾਉਂਦੇ ਲਾਉਂਦੇ, ਤੇ ਪਿਛਲੇ ਸਾਲ ਹੀ ਤੁਸੀਂ ਜਦੋਂ ਦੱਸਿਆ ਵੀ ਸਾਡੀ ਵੀ ਕੋਲ ਵੀ ਇੱਕ ਕੰਪਨੀ ਹੈਗੀ ਆ ਔਰ ਬੀ ਆਈ, ਮੈਨੂੰ ਰਿਸ਼ਤੇਦਾਰਾਂ ਨੇ ਵੀ ਦੱਸਿਆ ਸੀਗਾ, ਉਹ ਕਹਿੰਦੇ ਵੀ ਤੁਸੀਂ ਉਹਨਾਂ ਨਾਲ ਸੰਪਰਕ ਕਰੋ ਵਰਿੰਦਰ ਸਿੰਘ ਨਾਲ, ਦੇ ਉਹਨਾਂ ਇਹ ਕੋਈ ਔਰ ਬੀ ਆਈ ਕੰਪਨੀ ਬਹੁਤ ਵਧੀਆ ਚੱਲਦੀ ਆ।
ਠੀਕ ਹੈ ਜੀ। ਹਾਂਜੀ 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 ਜੀ ਜੀ
ਅਸੀਂ ਪਿਛਲੇ ਸਾਲ ਲਾਇਆ ਸੀ ਇੱਕ ਕਿੱਲਾ, ਮੈਂ ਫਿਰ ਰਿਸ਼ਤੇਦਾਰਾਂ ਨੂੰ ਵੀ ਲਵਾਈ ਸੀ, ਤੇ ਇਸ ਵਾਰ ਤਾਂ ਫਿਰ ਉਹ ਅਸੀਂ ਅੱਠ ਨੌ ਕਿੱਲੇ ਲਵਾਏ ਆ।
ਹਾਂਜੀ ਹਾਂਜੀ ਹਾਂਜੀ।
ਹਾਂ,
ਨਾਲੇ ਇਹਨਾਂ ਕਿਸਾਨ ਵੀਰੋ, ਮਤਲਬ ਤੁਸੀਂ ਅਜੇ ਤੱਕ ਦੇਖੀ ਹੋਵੇਗੀ ਦਸ ਗ੍ਰਾਮ ਦੀ ਪੈਕਿੰਗ, ਇਹਨਾਂ ਨੇ ਸਾਡੇ ਕੋਲੋਂ ਅੱਧਾ ਅੱਧਾ ਕਿਲੋ ਦੀ ਪੈਕਿੰਗ ਸ਼ਿਮਲਾ ਮਿਰਚ ਦੇ ਬੀਜ ਦੀ ਲਈ ਆ ਜੀ। ਆਪ ਵੀ ਇਹਨਾਂ ਨੇ ਲਾਈ ਆ, ਨਾਲ ਕਿਸਾਨ ਵੀਰਾਂ ਨੂੰ ਹੋਰ ਨੂੰ ਵੀ ਅੱਧਾ ਕਿਲੋ ਦੀ ਪੈਕਿੰਗ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਉਹਨੇ ਵੱਡੀ ਗੱਲ ਆ।
ਤੇ ਅੱਛਾ ਜੀ, ਤੁਸੀਂ ਹੁਣ ਆਪਣੀ ਗੱਲ ਰੱਖੋ ਜੀ।
ਦੇਖੋ ਜੀ, ਬੀਜ ਹੁਣ ਅਸੀਂ ਜਦੋਂ ਦਾ ਲਾਇਆ ਵਾ, ਇੱਕ ਤਾਂ ਗੇਤੀ ਚੱਲੀ ਆ, ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀ ਆਪਾਂ ਕੋਈ ਵੀ ਕਹਿ ਲਈਏ ਨਾ ਵੀ ਇੰਦਰਾ ਵਾ, ਜਿਹੜੀਆਂ ਕੋਈ ਵੀ ਕੰਪਨੀਆਂ, ਸਭ ਦਾ ਮੁਕਾਬਲਾ ਇਹ ਕਰਦੀ ਆ ਪੂਰਾ।
ਠੀਕ ਹੈ ਜੀ। ਜੀ
ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਫਲ ਤੁਸੀਂ ਦੇਖੋਗੇ ਵੀ ਲਾਗੇ ਹੋ ਕੇ ਦਿਖਾਓ ਮਾੜਾ ਜਿਹਾ, ਇਹਨਾਂ ਨੂੰ ਫਲ ਦਿਖਾਓ ਸਾਰੇ ਅੱਜ ਦੇ ਇਹਨਾਂ ਦਿਨਾਂ ਦੇ ਵਿੱਚ।
ਜਿਹੜੀ ਅੱਜ ਦੇ ਹਾਲਾਤ ਨੇ ਕਿਸਾਨ ਵੀਰੋ, ਜਿਹੜੇ ਅੱਜ ਦੇ ਹਾਲਾਤ ਨੇ, ਅੱਠ ਜੂਨ ਹੈ ਜੀ।
ਹਾਂ, ਜੂਨ ਮਹੀਨੇ ਦੇ ਵਿੱਚ, ਯਾਨੀ ਕਿ ਮਾਰਚ ਵਿੱਚ ਤਾਂ ਫਲ ਹਰ ਇੱਕ ਦੇ ਹੁੰਦਾ ਹੈ, ਲੇਕਿਨ ਜੇ ਆਪਾਂ ਇਹਨਾਂ ਦਿਨਾਂ 'ਚ ਕਹੀਏ ਵੀ ਦੇਖੋ ਤੁਸੀਂ ਬੂਟਿਆਂ ਦਾ ਹਾਲ ਕੀ ਆ ਵਿਚਾਰਿਆਂ ਦਾ, ਵੀ ਇਹ ਤਿੰਨ ਤਿੰਨ ਸੌ ਗ੍ਰਾਮ ਦੀ ਮਿਰਚ ਜਿਹੜੀ ਆ,
ਆਹ ਦੇਖੋ ਜੀ, ਮਤਲਬ ਉੱਪਰੋਂ ਪਤਾ ਨਹੀਂ ਲੱਗ ਰਿਹਾ ਕਿ ਨੀਚੇ ਇੰਨਾ ਫਲ ਹੋਊਗਾ।
ਹਾਂ, ਉੱਤੋਂ ਬੂਟੇ ਲੁਕੇ ਹੋਏ। ਸਭ ਤੋਂ ਵੱਡੀ ਗੱਲ ਇਹ ਆ ਨਾ ਵੀ ਇਹ ਮੁਰ ਕੁਕੜੀ ਦੇ ਵਾਂਗੂ ਜਿੱਦਾਂ ਬੱਚੇ ਲੁਕਾਉਂਦੀ ਨਾ ਕੁਕੜੀ, ਇਸ ਤਰ੍ਹਾਂ ਇਹ ਆਪਦਾ ਫਲ ਲੁਕਾਉਂਦੀ ਆ ਮਿਰਚ
ਆਹ ਦੇਖੋ ਜੀ, ਉਹ ਵੀ ਇੰਨੀ ਗਰਮੀ ਦੇ ਵਿੱਚ।
ਇੰਨੀ ਗਰਮੀ ਵਿੱਚ। ਹੁਣ ਤੁਸੀਂ ਹੁਣ ਦੇਖੋ, ਹੁਣ ਤੁਹਾਨੂੰ ਕੋਈ ਦਾਣਾ ਨਹੀਂ ਲੱਭੂਗਾ, ਉੱਤੋਂ ਨਹੀਂ ਪਤਾ ਲੱਗੂਗਾ।
ਉਧਰ ਦੇਖੋ,
ਤੁਸੀਂ ਥੱਲੇ ਦੇਖੋਗੇ, ਪਰ ਇਹਨੂੰ ਦੇਖੀ ਜਾਓ ਸਾਰੇ, ਦੇਖੋ ਤੁਹਾਨੂੰ ਪੂਰਾ ਨਜ਼ਾਰੇਦਾਰ ਫਲ ਹੈ ਜੀ, ਬੂਟਿਆਂ ਦਾ ਨਜ਼ਾਰਾ ਹੈ।
ਮਤਲਬ ਉੱਪਰ ਤੋਂ ਪਤਾ ਨਹੀਂ ਲੱਗ ਰਿਹਾ ਕਿ ਨੀਚੇ ਇੰਨਾ ਫਲ ਹੋਊਗਾ। ਜਦੋਂ ਫਲ ਚੱਕ ਕੇ ਦੇਖਦੇ ਆ ਉਦੋਂ ਸਾਰੇ
ਹਾਂ, ਜਦੋਂ ਬੂਟੇ ਨੂੰ ਆਪਾਂ ਮੁੱਧਾ ਕਰਦੇ ਆ ਫਿਰ ਪਤਾ ਲੱਗਦਾ ਵੀ ਹਾਂ ਯਾਰ ਥੱਲੇ ਇੰਨਾ ਫਲ ਲੱਗਾ ਇਹਦੇ, ਲੁਕੋ ਕੇ ਰੱਖਦੀ ਆ, ਕਿਉਂ ਗਰਮੀ ਝੱਲਦੀ ਆ।
ਲੁਕੋ ਕੇ ਰੱਖਦੀ ਸਾਰਾ ਆਪਣਾ ਫਲ। ਹਾਂਜੀ
ਗਰਮੀ ਦੇ ਵਿੱਚ ਕਾਮਯਾਬ ਫਿਰ ਕੰਪਨੀ ਉਹੀ ਕਾਮਯਾਬ ਆ।
ਸਾਰੇ ਭਰੇ ਪਏ ਨੇ।
ਹਾਂ, ਕੰਪਨੀ ਉਹੀ ਕਾਮਯਾਬ ਆ ਜਿਹੜੀ ਗਰਮੀ ਦੇ ਵਿੱਚ ਪੱਤੇ ਉੱਤੋਂ ਪੱਤਾ ਜਿਹੜਾ ਫਲ ਨੂੰ ਲੁਕੋਵੇ। ਤੁਸੀਂ ਉਹ ਨਾ ਦੇਖੋ ਨਾ, ਤੁਸੀਂ ਨਵਾਂ ਬੀਜ ਵੀ ਦੇਖੋ, ਨਵਾਂ ਫਲ ਦੇਖੋ, ਜਿਹੜਾ ਆਹ ਚੀਜ਼ ਨੇ ਜਿਹੜਾ ਹਜੇ, ਹਾਂ ਆਹ ਚੀਜ਼ ਜਿਹੜੀ ਆ ਇਹਨੇ ਹਜੇ ਆਪਾਂ ਨੂੰ ਫਲ ਦੇਣਾ।
ਹਾਂਜੀ, ਆਹ ਦੇਖੋ ਜੀ। ਹਾਂ, ਉੱਪਰ ਫਲਾਵਰਿੰਗ ਦੇਖੋ ਜੀ। ਹਾਂ, ਆ ਕਿਸਾਨ ਵੀਰੋ ਇੱਧਰ ਦੇਖੋ ਜੀ, ਆਹ ਦੇਖੋ ਜੀ, ਥੱਲੋਂ ਤਿਆਰ ਹੋ ਰਿਹਾ, ਉੱਪਰ ਤੋਂ ਆ ਰਿਹਾ, ਦੇਖੋ ਨਵਾਂ ਫਰੂਟਿੰਗ ਕਿਵੇਂ ਹੈ।
ਆਹ ਛੋਟਾ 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 ਫਲ ਜਿਹੜਾ ਬਹੁਤ ਜ਼ਿਆਦਾ ਲੱਗਾ, ਨਵਾਂ ਫਰੂਟ ਬਹੁਤ ਆ ਰਿਹਾ ਹਜੇ।
ਆਹ ਦੇਖੋ ਜੀ। ਔਰ ਇੱਕ ਹੋਰ ਦੇਖੋ ਜੀ, ਇੱਕ ਪਰਵਰਿਸ਼ ਤੇ ਬਹੁਤ ਡਿਪੈਂਡ ਕਰਦਾ ਆ।
ਹਾਂ, ਛੋਟਾ ਛੋਟਾ
ਹੁਣ ਤੱਕ ਜਿੰਨੇ ਆਪਾਂ ਕੋਈ ਦੇਖੇ ਹੋਣਗੇ ਫੀਲਡ, ਕੋਈ ਮਤਲਬ ਕੇਅਰ, ਚਲੋ ਐਤਕੀ ਰੇਟ ਤਾਂ ਵੇਖੋ ਜੀ, ਇੱਕ ਰੇਟ ਕਰਕੇ ਕਿਸੇ ਨੇ ਕੇਅਰ ਨਹੀਂ ਕੀਤੀ ਪਰ।
ਆ ਜੇ ਰੇਟ ਤਾਂ ਉਹ ਤਾਂ ਤੋ ਰੇਟ ਦਾ ਨੁਕਸ ਵੀ ਇਹੀ ਨਾ ਵੀ ਜ਼ਿਆਦਾ ਫਲ ਦਾ ਕਾਰਨ ਆ ਨਾ, ਫਲ ਵੀ ਤਾਂ ਜ਼ਿਆਦਾ ਲੱਥਾ ਤੇ ਰੇਟ ਤਾਂ ਆਪੇ ਡਿੱਗਣਾ ਹੈ ਨਹੀਂ।
ਅੱਛਾ,
ਜਦੋਂ ਫਲ ਹੀ ਜ਼ਿਆਦਾ ਹੋ ਗਿਆ ਤੇ ਉਹ ਜ਼ਿਆਦਾ ਫਲ ਦਾ ਕਰਕੇ ਫਿਰ ਰੇਟ ਤਾਂ ਮਾਰਕੀਟ ਡਾਊਨ ਆਊਗੀ।
ਹਾਂਜੀ ਹਾਂਜੀ। ਮੈਂ ਆ ਵੇ ਥੋੜ੍ਹਾ ਵੀਰੇ ਜੀ ਨਜ਼ਦੀਕ ਕਰਕੇ ਦੇਖਿਓ। ਆਹ ਦੇਖੋ ਜੀ, ਜੇ ਦੇਖਿਆ ਜਾਵੇ ਕੇਅਰ ਦੀ ਗੱਲ ਹੈ, ਬਾਕੀ ਆਹ ਥ੍ਰਿਪਸ ਦੇਖੋ ਜੀ, ਕਿਤੇ ਵੀ ਤੁਹਾਨੂੰ ਥ੍ਰਿਪਸ ਦਾ ਅਟੈਕ ਨਜ਼ਰ ਨਹੀਂ ਆਊਗਾ। ਇਹ ਕੇਅਰ 'ਤੇ ਵੀ ਡਿਪੈਂਡ ਕਰਦਾ ਔਰ ਇੱਕ ਵੈਰਾਈਟੀ 'ਤੇ ਵੀ ਡਿਪੈਂਡ ਕਰਦਾ ਆ। ਆਹ ਦੇਖੋ ਨਵੀਂ ਫਲਾਵਰਿੰਗ ਦੇਖੋ, ਫਰੂਟਿੰਗ ਦੇਖੋ, ਪਿੱਛੇ ਪੱਤੇ ਦੀ ਦੇਖੋ ਬਣਤਰ ਕਿੱਡੀ ਸੋਹਣੀ ਹੈ। ਆਹ ਦੇਖੋ ਬਿਲਕੁਲ ਨਰੋਆ, ਬਿਲਕੁਲ ਨਰੋਆ, ਇੱਦਾਂ ਲੱਗ ਰਿਹਾ ਜਿੱਦਾਂ ਮਤਲਬ ਨਾ ਮਾਰਚ।
ਮਿਰਚ ਦੀ ਲੰਬਾਈ ਬੜੀ ਸੋਹਣੀ ਆ, ਛੋਟੀ ਛੋਟੀ ਮਿਰਚ ਦੀ। ਹਾਂ, ਮਾਰਚ ਫਰਵਰੀ ਮਾਰਚ ਵਾਲਾ ਫਲ ਹੁੰਦਾ, ਮਾਰਚ ਮਹੀਨੇ ਵਾਲਾ ਜਿਹੜਾ ਆਪਾਂ ਅਪ੍ਰੈਲ ਵਾਲਾ ਕਹਿ ਲਓ, ਯਾਨੀ ਕਿ ਪੂਰਾ ਫਲ ਵਧੀਆ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ। ਹਾਂਜੀ ਹਾਂਜੀ,
ਥੱਲੇ ਦਾ ਸਾਰੇ ਬੂਟੇ ਵਿਚਾਰੇ ਮੁੱਦੇ ਹੀ ਪਏ ਆ, ਪੂਰਾ ਤਸੱਲੀਦਾਰ ਫਲ ਲੱਗਾ ਪਿਆ, ਕੋਈ ਲਾਲੀ ਨਹੀਂ, ਕੋਈ ਖਰਾਬ ਨਹੀਂ, ਕੋਈ ਦਾਗੀ ਨਹੀਂ, ਪੂਰਾ ਫਲ ਆ।
ਆਹ ਦੇਖੋ, ਇੱਧਰ ਦੇਖੋ ਜੀ।
ਅਸੀਂ ਵੀ ਬਹੁਤ ਖੁਸ਼ ਹਾਂ ਇਸ ਵੈਰਾਈਟੀ ਤੋਂ, ਪੂਰੇ ਖੁਸ਼ ਹਾਂ, ਸੰਤੁਸ਼ਟ ਹਾਂ ਜੀ।
ਠੀਕ ਹੈ ਜੀ,
ਕਹਿਣ ਦਾ ਮਤਲਬ ਸੰਤੁਸ਼ਟ ਹਾਂ ਇਸ ਤੋਂ ਅਸੀਂ, ਯਾਨੀ ਕਿ ਇਹ ਨਹੀਂਗਾ ਵੀ ਸਾਨੂੰ ਵੀ ਕੋਈ ਘਾਟਾ ਵਾ, ਨਹੀਂ, ਮੁਨਾਫੇ ਵਾਲੀ ਚੀਜ਼ ਆ।
ਠੀਕ ਹੈ।
ਉਹ ਚਲੋ ਰੇਟ ਤਾਂ ਜੀ ਉਹ ਤਾਂ ਮਾਰਕੀਟਾਂ ਦਾ ਠਾਂ ਤਾਂ ਆਉਂਦੀਆਂ ਜਾਂਦੀਆਂ, ਹੁਣ ਫਿਰ ਤਾਂ ਆ ਗਈ, ਇਹ ਤਾਂ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ ਮਾਰਕੀਟ ਦੇ ਤਾਂ।
ਉਹ ਤਾਂ ਵੇਖੋ, ਹਾਂਜੀ ਹਾਂਜੀ ਹਾਂਜੀ। ਤੇ ਅੰਕਲ ਜੀ ਤੁਸੀਂ ਆਪਣੀ ਨਾਲ ਇੱਕ ਸਾਡੀ ਜਿਹੜੀ ਔਰਬੀ ਸੀਡ ਦੀ ਕਿਸਾਨ ਵੀਰੋ, ਇੱਕ ਸਾਡੀ ਤਾਂ ਜੈਮ ਵੈਰਾਈਟੀ ਹੈ ਜੀ, ਇੱਕ ਇਸ ਤੋਂ ਵੀ ਅਰਲੀ ਦੇ ਵਿੱਚ ਸਾਡੀ ਵੈਰਾਈਟੀ ਆਈ ਹੈ ਜੀ ਰੋਮਾ ਆ, ਰੋਮਾ ਵੈਰਾਈਟੀ ਹੈ।
ਠੀਕ ਆ,
ਤੇ ਉਹ ਵੀ ਇਹਨਾਂ ਨੇ, ਅੰਕਲ ਜੀ ਕਿੰਨੀਆਂ ਖੇਲਾਂ ਲਾਈਆਂ ਤੁਸੀਂ?
ਉਹ ਤੇਈ ਖੇਲਾਂ ਲਾਈਆਂ ਅਸੀਂ।
ਤੇਈ ਖੇਲਾਂ ਨੇ। ਕਿਸਾਨ ਵੀਰੋ ਆਓ ਮੈਂ ਤੁਹਾਨੂੰ ਉਹਨਾਂ ਜਿਹੜੀਆਂ ਤੇਈ ਖੇਲਾਂ ਨੇ ਉਹ ਵੀ ਤੁਹਾਨੂੰ ਦਿਖਾਉਣਾ ਆ।
ਹੂੰ
ਤੇ ਆਓ ਜੀ।
ਉਹ ਵੀ ਪੂਰਾ ਨਜ਼ਾਰੇਦਾਰ ਆ ਕੰਮ, ਉਹ ਵੀ ਤੁਸੀਂ ਦੇਖੋਗੇ
ਅੰਕਲ ਕਿੱਥੋਂ ਲੈ ਗਏ ਨੇ? ਅੱਗੋਂ ਨੇ?
ਇੱਧਰ ਅੱਗੇ।
ਹਾਂ, ਇੱਥੋਂ ਲੈ ਗਏ।
ਹਾਂ, ਆਹ ਦੇਖਦੇ ਚਲੋ ਤੁਸੀਂ, ਆਵੇ ਉਹ ਚਲੋ ਅੱਗੇ, ਆਹ ਦੇਖੋ ਤੁਸੀਂ,
ਕਿਸਾਨ ਵੀਰੋ ਇਹ ਆ ਜੀ ਔਰਬੀ ਸੀਡ ਦੀ ਰੋਮਾ ਵੈਰਾਈਟੀ ਆ ਸਾਡੀ। ਆਹ ਦੇਖੋ ਜੀ।
ਇਹ ਇਹ ਥੋੜਾ ਗੂੜੇ ਰੰਗ ਤੇ ਆ, ਉਹ ਥੋੜਾ ਜਿਹਾ ਫਿੱਕਾ ਰੰਗ ਆ ਨਾ, ਉਹਦਾ ਹਰਾ ਰੰਗ ਫਿੱਕਾ, ਇਹ ਹਰਾ ਗੂੜਾ ਹੈ,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕਿਸਾਨ ਵੀਰੋ ਦੇਖੋ, ਔਰ ਚਮਕ ਬਹੁਤ ਆ, ਚਮ ਜਿਹੜੀ ਸਕਿਨ ਆ ਬਹੁਤ ਟਾਈਟ ਆ, ਸਾਈਜ਼ ਆ ਜਿਹੜਾ ਫਰੂਟ ਦਾ ਸਾਈਜ਼ ਆ ਉਹ ਬਿਲਕੁਲ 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 ਐਨ ਐਕੂਰੇਟ ਆ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ ਆ, ਮਤਲਬ ਮਾਰਕੀਟ ਦੇ ਵਿੱਚ ਡਿਮਾਂਡ ਦੇ ਅਕੋਰਡਿੰਗਲੀ।
ਪੂਰਾ ਚਮਕ ਪੈੜੀ ਆ ਯਾਰ, ਚਮਕ ਬਹੁਤ ਆ ਉਹ ਵੀ ਸੇਮ, ਇੱਕ ਸੇਮ ਮਾਰਕੀਟ ਦੀ ਡਿਮਾਂਡ ਡਿਮਾਂਡ ਵਾਲਾ ਫਲ ਆ ਸਾਰਾ ਹੀ।
ਆਹ ਦੇਖੋ ਜੀ
ਦੇਖੋ ਕਿਆ ਬਾਤ ਹੈ ਨਾ,
ਕਿਸਾਨ ਵੀਰ, ਕੋਈ ਇੱਕ ਇੱਕ ਪਲਾਂਟ ਨਹੀਂ, ਹਰੇਕ ਪਲਾਂਟ ਨਾਲ ਐਕਸੀਲੈਂਟ ਫਰੂਟਿੰਗ ਹੈ। ਇੱਧਰ ਆਹ ਦੇਖੋ ਜੀ।
ਐ ਨਹੀਂ ਵੀ ਆਪਾਂ ਕੋਈ ਬੂਟਾ ਇੱਕ ਅੱਧਾ ਦਿਖਾਵਾਂਗੇ। ਹੂੰ
ਬਾਕੀ ਇੱਕ ਪਰਵਰਿਸ਼ ਤੇ ਵੀ ਕਿਸਾਨ ਵੀਰੋ ਬਹੁਤ ਡਿਪੈਂਡ ਕਰਦਾ ਹੈ ਨਾ ਜੀ।
ਆ ਜੇ ਹੁਣ ਆਪਾਂ ਟਾਈਮ ਸਿਰ ਦਵਾਈ ਨਾ ਪਾਵਾਂਗੇ, ਟਾਈਮ ਸਿਰ ਖਾਦ ਨਾ ਪਾਵਾਂਗੇ, ਉਧਰ ਵੀ ਉਹ ਦੇਖੋ, ਦਿਖਾਓ, ਹਾਂ ਜਿਹੜੀ ਵਾਲੀ ਥੱਲੇ ਵਾਲਾ ਫਲ ਸਾਰੇ ਜਿੱਦਾਂ
ਆਹ ਦੇਖੋ,
ਸਾਰੇ ਬੂਟੇ ਦੇਖੋ ਭਰੇ ਪਏ ਆ, ਸਾਰੇ ਬੂਟੇ ਭਰੇ ਪਏ ਆ ਜੀ।
ਸਾਰੇ ਭਰੇ ਪਏ ਆ, ਜਿੰਨਾ ਮਰਜ਼ੀ ਦੇਖੀ ਜਾਓ ਸਾਰੇ ਭਰੇ ਪਏ ਆ।
ਉਹੀ ਮੈਂ ਦੇਖ ਰਿਹਾ ਜੀ, ਮਤਲਬ ਫਰੈਸ਼ਨੈਸ ਇੰਨੀ ਲੱਗ ਰਹੀ ਹੈ, ਮਤਲਬ ਜਿੱਦਾਂ ਮਾਰਚ ਮਹੀਨੇ ਦੀ ਹੈ ਨਾ ਫਰੂਟ।
ਐ ਇਧਰ ਨੂੰ ਕੈਮਰਾ ਕਰਿਓ, ਆਹ ਦੇਖੋ ਤੁਸੀਂ, ਦੇਖੋ ਇੱਥੋਂ ਦੂਰੋਂ ਹੀ ਦਿਸੀ ਜਾਂਦਾ ਫਲ ਨਾਲ ਭਰੇ ਪਏ ਬੂਟੇ।
ਉਹ ਦੇਖੋ ਜੀ।
ਆਹ ਦੇਖੋ ਤੁਸੀਂ, ਸਭ ਭਰੇ ਹੋਏ ਆ, ਕੋਈ ਯਾਨੀ ਕਿ ਤੁਸੀਂ ਕਹਿ ਨਹੀਂ ਸਕਦੇ ਇਹਨੂੰ। ਬਾਕੀ ਹੈ ਨਾ ਆਹ ਚੀਜ਼ ਜਿਹੜੀ ਆ ਨਾ, ਇਹਨੇ ਬੜਾ ਆਪਾਂ ਨੂੰ ਬਚਾਇਆ, ਜਿਹੜੀ ਆਪਾਂ ਪਰਵਰਿਸ਼ ਜਾਂ ਨੂੰ ਕਹਿ ਲਓ ਜਾਂ ਦਵਾਈਆਂ ਚੰਗੀਆਂ ਪੈ ਗਈਆਂ।
ਹਾਂਜੀ ਹਾਂਜੀ ਹਾਂਜੀ। ਪਰ ਪਰ ਅੰਕਲ ਜੀ, ਪਰਵਰਿਸ਼ ਤੇ ਡਿਪੈਂਡ ਸਾਰਾ ਕਰਦਾ ਜੀ।
ਪਰਵਰਿਸ਼ 'ਤੇ ਡਿਪੈਂਡ ਕਰਦਾ ਯਾਰ, ਪਰਵਰਿਸ਼ ਤੋਂ ਬਿਨਾਂ ਤੇ ਆਪਣਾ ਕੋਈ ਪਸ਼ੂ ਦੁੱਧ ਨਹੀਂ ਦਿੰਦਾ, ਪੱਠੇ ਇੱਕ ਟਾਈਮ ਨਾ ਪਾਈਏ।
ਪਰਵਰਿਸ਼ ਹੀ ਕਰਦੇ ਆ ਜੀ। ਬਾਕੀ ਦੇਖੋ ਫਰੂਟ ਦੇਖੋ ਜਿਹੜਾ, ਬਾਕੀ ਦੇਖੋ ਫਰੂਟ ਦੇਖੋ ਕਿੰਨਾ ਲੱਗਿਆ ਹੋਇਆ, ਦੇਖੋ
ਹਾਂ, ਛੋਟਾ ਛੋਟਾ ਦਾਣਾ ਬਹੁਤ ਲੱਗਦਾ ਪਿਆ ਹੈ।
ਸਹੀ ਆ।
ਫਰੂਟ ਦੇਖੋ ਸਭ ਕਿੰਨਾ ਲੱਗਿਆ ਹੋਇਆ ਜੀ।
ਥੋੜਾ ਵੀਰੇ ਜ਼ੂਮ ਕਰਕੇ ਵੀ ਮਾੜਾ ਜਿਹਾ ਦਿਖਾ ਦਿਓ, ਨੇੜੇ ਆ ਜਾਓ ਮਾੜਾ ਜਿਹਾ।
ਹਾਂ, ਉਹ ਦੇਖੋ ਗਾਂਹ ਨੂੰ ਦੇਖਿਓ, ਉਧਰ ਨੂੰ ਆਈ, ਉਹ ਦਿਖਾ, ਹਾਂ ਹਾਂ ਦਿਖਾਓ। ਇਹ ਨਹੀਂ ਵੀ ਇੱਕ ਥਾਂ ਤੇ ਆ, ਬਚ ਕੇ ਥੱਲੇ ਇਹ ਆਹ ਦੇਖੋ ਪੂਰਾ ਫਲ ਆ। ਥੱਲੇ ਦੇਖ ਤੂੰ ਕੀ ਆਵੇ, ਥੱਲੇ ਕਿੱਦਾਂ ਡਿੱਗੀਆਂ ਪਈਆਂ ਟਾਹਣੀਆਂ ਭਰ ਭਰ ਕੇ ਦੇਖਾਂ।
ਅੰਕਲ, ਇਹ ਕਿਸਾਨ ਵੀਰੇ ਇੱਕ ਗੱਲ ਹੋਰ ਆ ਕਿ ਜਿੰਨਾ ਮਰਜ਼ੀ ਚਲੋ ਐਤਕੀ ਮੰਦਾ ਆਇਆ, ਅੰਕਲ ਜੀ ਹੁਣਾਂ ਨੇ ਕੋਈ ਵੀ ਤੜਾਈ ਮਿਸ ਨਹੀਂ ਕੀਤੀ। ਇਹਨਾਂ ਨੇ ਹਰੇਕ ਤੜਾਈ ਕਰਦੇ ਨੇ, ਭਾਵੇਂ ਇਹਨਾਂ ਨੂੰ ਪੱਲਿਓਂ ਹੀ ਪੈਂਦੀ ਰਹੀ। ਕਿਉਂ ਅੰਕਲ ਜੀ?
ਪੱਲੇ ਪੈਂਦੇ ਰਹੇ ਆਪਾਂ, ਪੈਂਦੇ ਰਹੇ ਪੈਂਦੇ ਰਹੇ ਆ, ਪੱਲਿਓ ਵੀ ਪਏ ਆ, ਪਰ ਆਪਾਂ ਤੜਾਈ ਮਿਸ ਨਹੀਂ ਕੀਤੀ।
ਇਹਨਾਂ
ਉਹਦਾ ਉਹਦਾ ਹੀ ਨਤੀਜਾ ਹੈ ਅੱਜ।
ਜੀ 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 ਜੀ
ਜੇ ਆਪਾਂ ਤੜਾਈ ਕਰਦੇ ਰਹੇ ਨਾ ਆਪਾਂ, ਉਹਦਾ ਨਤੀਜਾ ਹੈ ਵੀ ਆਪਣਾ ਫਲ ਅੱਜ ਜਿਹੜਾ ਫਰੂਟ ਨਵਾਂ ਸਾਰਾ।
ਜੀ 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 ਜੀ।
ਤੇ ਜੇ ਤੜਾਈ ਬੰਦ ਕਰ ਦਿੰਦੇ ਫਿਰ ਲਾਲ ਹੋ ਜਾਣੀਆਂ ਸੀ, ਬੂਟੇ ਵੀ ਖਰਾਬ ਹੋ ਜਾਣੇ ਸੀਗੇ। ਆਪਾਂ ਬੂਟੇ ਖਰਾਬ ਹੋਣ ਤੋਂ ਬਚਾਏ ਵੀ ਬੂਟਿਆਂ ਨੂੰ ਹਲਕਾ ਰੱਖੀਏ।
ਤੇ ਅੰਕਲ ਜੀ, ਜੇ ਆਪਾਂ ਓਵਰਆਲ ਦੇਖਿਆ ਜਾਵੇ, ਤੁਹਾਨੂੰ ਦੋਨੋਂ ਵੈਰਾਈਟੀਆਂ ਆਪਣੇ ਰੋਮਾ ਤੇ ਜੈਮ ਵੈਰਾਈਟੀ ਤੁਹਾਨੂੰ ਕਿਵੇਂ ਦੀ ਲੱਗੀ ਹੈ ਜੀ?
ਮੇਰੇ ਤਾਂ ਦੋਨੇ ਪਸੰਦ ਆ, ਐਵੇਂ ਮੈਂ ਕਹਾਂ ਲੈ ਵੀ ਉਹ ਚੰਗੀ ਉਹ ਮਾੜੀ, ਮੈਂ ਇਹ ਦੋ ਭੈਣਾਂ ਨੂੰ ਨਿੰਦਣ ਵਾਲੀ ਗੱਲ ਆ, ਲੜਾਉਣ ਵਾਲੀ ਗੱਲ ਹੋ ਜਾਣੀ, ਆਪਾਂ ਉਹ ਗੱਲ ਨਹੀਂ ਕਰਨੀ। ਮਾਲ ਦੋਵਾਂ 'ਚ ਹੀ ਬਹੁਤ ਆ, ਹੁਣ ਕਿਹਨੂੰ ਕਹੀਏ ਚੰਗਾ ਤੇ ਕਿਹਨੂੰ ਮਾੜਾ ਕਹੀਏ, ਹਨਾ।
ਹਾਂਜੀ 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 ਹਾਂਜੀ।
ਹਾਂ, ਰੰਗ ਦੇ ਤੌਰ ਤੇ ਰੋਮਾ ਦਾ ਰੰਗ ਜਿਹੜਾ ਵਾ ਨਾ, ਕੰਪਨੀ ਦੇ ਮਾਰਕੀਟ ਦੇ ਹਿਸਾਬ ਨਾਲ ਰੋਮਾ ਦੀ ਡਿਮਾਂਡ ਜ਼ਿਆਦਾ ਆ ਮਾਰਕੀਟ 'ਚ।
ਅੱਛਾ ਜੀ।
ਹਾਂ,
ਤੁਸੀਂ ਕਿਹੜੀ ਕਿਹੜੀ ਮੰਡੀ ਵਿੱਚ ਮਾਲ ਜਿਹੜਾ ਪਾਉਂਦੇ ਜੇ, ਉੱਥੇ ਤੁਹਾਨੂੰ ਜ਼ਿਆਦਾ ਡਿਮਾਂਡ ਆ ਰਹੀ ਹੈ?
ਸਾਡਾ ਮਾਲ ਲੁਧਿਆਣਾ, ਜਲੰਧਰ, ਹੁਸ਼ਿਆਰਪੁਰ, ਤਿੰਨਾਂ ਮੰਡੀਆਂ 'ਚ ਮਾਲ ਜਾਂਦਾ।
ਠੀਕ ਹੈ ਜੀ।
ਯਾਨੀ ਕਿ ਜਿੱਥੇ ਡਾਇਰੈਕਟ ਡਾਇਰੈਕਟ ਨਾ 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 ਵਪਾਰੀ ਨੂੰ ਨਹੀਂ ਦਿੰਦੇ, ਬਹੁਤ ਘੱਟ ਦਿੰਦੇ ਵਪਾਰੀ ਨੂੰ।
ਤੁਸੀਂ ਆਪ ਡਾਇਰੈਕਟ ਕਰਦੇ ਹੋ, ਵਪਾਰੀ ਕਿਸੇ ਨੂੰ ਨਹੀਂ ਇੱਥੋਂ ਦਿੰਦੇ? ਠੀਕ ਹੈ ਜੀ।
ਸਾਡਾ ਮਾਲ ਉੱਦਾਂ ਹੀ ਵਪਾਰੀ ਨਾਲੋਂ ਜ਼ਿਆਦਾ ਪੈਸੇ ਸਾਨੂੰ ਮਾਰਕੀਟ 'ਚੋਂ ਮਿਲ ਰਹੇ ਆ। ਮਾਰਕੀਟ 'ਚ ਆ ਕੇ ਵਪਾਰੀ ਵੀ ਮਾਰਕੀਟ 'ਚ ਭੇਜਦਾ, ਫਿਰ ਅਸੀਂ ਕਿਉਂ ਨਾ ਮਾਰਕੀਟ ਭੇਜੀਏ?
ਹਾਂ
ਵਪਾਰੀ ਨੇ ਸਾਡੇ ਕੋਲ ਦਸ ਰੁਪਏ ਲੈ ਕੇ ਭੇਜਣੀ, ਉੱਥੇ ਬਾਰਾਂ ਰੁਪਏ ਤੇਰਾਂ ਰੁਪਏ ਸਾਡੀ ਵਿਕਦੀ, ਅਸੀਂ ਕਿਉਂ ਨਾ ਵੇਚੀਏ ਉੱਥੇ ਤੇਰਾਂ ਰੁਪਈਏ?
ਹਾਂ ਹਾਂ, ਸਹੀ ਗੱਲ, ਸਹੀ।
ਅਸੀਂ ਵਪਾਰੀ ਨੂੰ ਕਿਉਂ ਦਈਏ ਫਿਰ?
ਤੇ ਇੱਕ ਗੱਲ ਹੋਰ ਵੀ ਅੰਕਲ, ਜਿਹੜੀ ਜਦੋਂ ਆਪਾਂ ਆਪਾਂ ਆਪਣੀ ਜੈਮ ਵੈਰਾਈਟੀ ਹੋ ਗਈ ਚਾਹੇ ਰੋਮਾ ਵੈਰਾਈਟੀ ਹੋ ਗਈ, ਜਦੋਂ ਆਪਾਂ ਮਾਰਕੀਟ ਦੇ ਵਿੱਚ ਲੈ ਕੇ ਜਾਂਦੇ ਹਾਂ ਤੇ ਦੂਜੀ ਨਾਲੋਂ ਆਪਣੀ ਮਹਿੰਗੀ ਵੀ ਵਿਕਦੀ ਹੋਊਗੀ ਜੀ।
ਪਹਿਲੋਂ ਵਿਕਦੀ, ਸਭ ਤੋਂ ਵੱਡੀ ਗੱਲ।
ਵੈਰੀ ਠੀਕ ਹੈ,
ਅੱਛਾ ਜੀ। ਦੂਸਰੀਆਂ ਵੈਰਾਈਟੀਆਂ ਜਿਹੜੀਆਂ ਮਾਰਕੀਟ 'ਚ ਪਈਆਂ ਉਹਨਾਂ ਨਾਲ ਪਹਿਲਾਂ ਵਿਕਦੇ।
ਹਾਂ, ਬੇਸ਼ੱਕ ਤੁਸੀਂ ਲੁਧਿਆਣੇ ਜਾ ਕੇ ਦੋ ਦੁਕਾਨਾਂ ਉੱਥੇ ਜਾ ਕੇ ਪਤਾ ਕਰੋ, ਗੁਲਸ਼ਨ ਜਿਹੜਾ ਬਹੁਤ ਮਸ਼ਹੂਰ ਆ ਇਸ ਵੇਲੇ ਆੜ੍ਹਤ ਉਹਦੀ ਪਹਿਲੇ ਨੰਬਰ 'ਤੇ ਸਭ ਤੋਂ ਵੱਧ ਸ਼ਿਮਲਾ ਉਹਦੇ ਵਿਕਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਵੀਹ ਵੀਹ ਗੱਡੀਆਂ ਉਹ ਬੰਦਾ ਸ਼ਿਮਲਾ ਮਿਰਚ ਵੇਚਦਾ, ਤੇਜ਼ੀ ਮੰਦਾ ਜੋ ਮਰਜ਼ੀ ਹੋਵੇ।
ਠੀਕ ਹੈ ਜੀ।
ਠੀਕ ਹੈ ਜੀ,
ਲੇਕਿਨ ਉਹ ਭਾਲਦਾ, ਕਹਿੰਦਾ ਯਾਰ ਉਹ ਬੰਦੇ ਦੀ ਮਿਰਚ ਨਹੀਂ ਆਈ, ਕਹਿੰਦਾ ਯਾਰ ਉਹ ਜਿਹੜੀ ਮਿਰਚ ਉਦਣ ਆਈ ਸੀ ਉਹ ਗੱਡੀ ਲੈ ਕੇ ਆ, ਉਹ ਡਰਾਈਵਰਾਂ ਨੂੰ ਕਹਿੰਦਾ ਉਹ ਗੱਡੀ ਲਿਆਓ।
ਠੀਕ ਹੈ ਜੀ, ਠੀਕ
ਹੁਣ ਅੱਜ ਅਸੀਂ ਉੱਥੇ ਦੁਬਾਰਾ ਭੇਜਣੀ ਸ਼ੁਰੂ ਕਰਨ ਲੱਗੇ ਹਾਂ ਯਾਰ, ਅੱਗੇ ਅਸੀਂ ਭੇਜਦੇ ਸੀ ਇੱਕੋ ਹੀ ਦੁਕਾਨ 'ਤੇ,
ਠੀਕ ਹੈ।
ਠੀਕ ਹੈ ਜੀ,
ਅਸੀਂ ਹੁਣ ਉਹਦੇ ਭੇਜਣੀ ਆ, ਅੱਜ ਤੋਂ ਉਹਦੇ ਭੇਜਾਂਗੇ, ਇੱਕ ਗੱਡੀ ਉਹਦੇ ਜਾਊਗੀ, ਇੱਕ ਇੱਧਰ ਜਾਊਗੀ।
ਠੀਕ।
ਠੀਕ
ਹਾਂ, ਅਸੀਂ ਪੰਜ ਪੰਜ ਗੱਡੀਆਂ ਰੋਜ਼ ਇੱਥੋਂ ਮਾਲ ਕੱਢਿਆ ਛੇ ਕਿੱਲਿਆਂ ਦੇ।
ਅੰਕਲ ਜੀ, ਆਪਾਂ ਓਵਰਆਲ ਜੇ ਐਵਰੇਜ ਦੇਖੀਏ, ਮਤਲਬ ਮੰਦੇ ਠੰਡੇ ਜਾਂ ਚੜ੍ਹਾਅ ਦੇ ਵਿੱਚ, ਕਿ ਮਤਲਬ ਐਵਰੇਜ ਕਿੰਨੇ ਕੁ ਲਿਫਾਫੇ ਤੱਕ ਦੀ ਆਉਂਦੀ ਰਹੀ ਹੈ ਤੁਹਾਡੀ?
ਲਿਫਾਫਾ ਦੇਖੋ ਜੀ, ਆਹ ਜਿਹੜਾ ਹੁਣ ਜਾ ਰਿਹਾ, ਅਸੀਂ ਤੁਹਾਨੂੰ ਗਿਣਤੀ ਕਰਕੇ ਦੱਸਿਆ ਵੀ ਇਹ ਹਿਸਾਬ ਲਾ ਲਓ ਵੀ ਬਾ ਪੰਦਰਾਂ ਲਿਫਾਫੇ ਦੇ ਕਰੀਬ ਅਜੇ ਵੀ ਟੁੱਟ ਰਹੀ ਆ ਇੱਕ ਖੇਲ, ਇੱਕ ਖੇਲ ਤੇ ਅਠਵੰਜਾ ਬਵੰਜਾ ਖੇਲਾਂ ਲਾ ਲਓ ਹਿਸਾਬ ਕਿੱਥੇ ਗੱਲ ਜਾਂਦੀ।
ਇੱਕ ਖੇਲ।
ਛੇ ਸੌ ਲਿਫਾਫੇ ਤੋਂ ਅਜੇ ਵੀ ਟੱਪ ਜਾਣਾ ਇਹਨੇ, ਸੱਤ ਸੌ ਸਾਢੇ ਸੱਤ ਸੌ ਲਿਫਾਫਾ ਹੁਣ ਵੀ ਬਣੂਗਾ।
ਹੂੰ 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 ਠੀਕ ਹੈ।
ਇਹਨੂੰ ਮੇਰੇ ਕਈ ਦੇਖਣ ਵਾਲੇ ਸੱਜਣ ਕਹਿਣਗੇ ਹਾਂ ਬੰਦਾ ਤੇ ਯਾਰ ਖਰੇ ਝੂਠ ਹੀ ਮਾਰੀ ਜਾਂਦਾ, ਪਰ ਜਿਹਨੂੰ ਇਹ ਲੱਗਦਾ ਉਹ ਆ ਕੇ ਸਾਡਾ ਖੇਤ ਦੇਖ ਲਵੇ, ਉਹ ਸਾਡਾ ਖੇਤ ਦੇਖ ਲਵੇ ਫੇਰ ਗੱਲ ਕਰੇ,
ਹਾਂ ਹਾਂ ਖੇ ਖੇਤ ਵਿੱਚ ਦੇਖ ਸਕਦਾ। ਜੀ ਜੀ ਜੀ
ਹਾਂਜੀ
ਫੇਰ ਉਹ ਸੱਚ ਤਾਂ ਫੇਰ ਆਊਗਾ ਜੀ ਜੋ ਇੱਥੇ ਆ ਕੇ ਦੇਖੂਗਾ, ਹੈ ਕਿ ਨਹੀਂ।
ਸਹੀ ਗੱਲ, ਸਹੀ
ਵੀਡੀਓ ਵਿੱਚ ਤਾਂ ਸਾਰੇ ਕਹਿਣਗੇ ਜੀ ਹਾਂ ਪਤਾ ਨਹੀਂ ਇਹ ਐਵੇਂ ਵਰਿੰਦਰ ਹੋਣੀ ਬਣਵਾਈ ਜਾਂਦੇ ਆ, ਪਤਾ ਨਹੀਂ ਕੀ ਕਹਿੰਦੇ ਆ, ਸਿਖਾਏ ਹੋਏ ਆ।
<laughs> ਸਹੀ ਸਹੀ ਗੱਲ, ਸਹੀ ਗੱਲ।
ਨਹੀਂ, ਸਾਡਾ ਮਾਲ ਦੇਖੋ ਖੇਤ ਨੂੰ ਲੱਗਾ ਹੋਇਆ। ਹੋਰ ਆਪਾਂ ਕਿਹੜਾ, ਹਾਂ ਅਸੀਂ ਜੇ ਚੰਗਾ ਤੇ ਚੰਗਾ ਹੀ ਕਵਾਂਗੇ।
ਉਹ ਤਾਂ ਵੇਖੋ ਜੀ ਨੈਚੁਰਲ ਜੀ ਗੱਲ ਹੈ, ਸਾਹਮਣੇ ਪਤਾ ਹੀ ਲੱਗਦਾ ਪਿਆ ਜੋ ਖੇਤ ਵਿੱਚ ਮਾਲ ਖੜਾ ਹੋਇਆ ਹੈ।
ਦੇਖੋ ਅਸੀਂ ਬਫੈਲੋ ਵੀ ਲਾਈ ਹੋਈ ਆ, ਬਫੈਲੋ ਵੀ ਠੀਕ ਆ, ਬਿਮਾਰੀ ਨੂੰ ਝੱਲਦੀ ਆ, ਉਹਦੇ 'ਚ ਵੀ ਮਾਦਾ ਹੈਗਾ ਝੱਲਣ ਦਾ। ਔਰ ਅਰਿਸਟੋਟਲ ਵੀ ਲਾਈ, ਅਸੀਂ ਤਿੰਨ ਚਾਰ ਵੈਰਾਈਟੀਆਂ ਲਾਈਆਂ ਹੋਈਆਂ, ਪਰ ਜਿਹੜੀ ਸਹੀ ਆ ਉਹਨੂੰ ਸਹੀ ਕਵਾਂਗੇ।
ਠੀਕ ਹੈ।
ਔਰ ਅਰਿਸਟੋਟਲ ਵੀ ਠੀਕ ਆ, ਬਫੈਲੋ ਆਪਦੇ ਥਾਂ ਠੀਕ ਆ, ਪਰ ਜਿਹੜੀ ਇਹਦੇ 'ਚ ਸਖਤੀ ਆ ਨਾ ਮਾਲ ਦੀ, ਜਿਹੜੀ ਆਹ ਚੀਜ਼ ਆ ਨਾ ਇਹਨੂੰ, ਉਹ ਔਰ ਵੀ ਆਈ ਆ।
ਠੀਕ ਹੈ ਜੀ।
ਆਹ ਚੀਜ਼ ਕਿਸੇ 'ਚ ਨਹੀਂ ਹੈਗੀ।
ਮਤਲਬ ਇਹਨੂੰ ਜੇ ਦੂਰ ਜਾਂ ਟਰਾਂਸਪੋਰਟੇਸ਼ਨ ਦੀ ਦਿੱਕਤ ਨਹੀਂ ਆਉਂਦੀ, ਜਿੰਨੀ ਮਰਜ਼ੀ ਦੂਰ ਪਾ ਲਓ
ਇਹਨੂੰ ਤੁਸੀਂ ਹਾਂ ਹਾਂ ਉਹਦੇ ਨਾਲੋਂ ਦੁਕਾਨ ਤੇ ਸਾਰੀਆਂ ਕੰਪਨੀਆਂ ਦੋ ਦਿਨ ਦੁਕਾਨ ਤੇ ਵੱਧ ਕੱਢੂਗੀ।
ਕੱਢੋਗੇ।
ਦੁਕਾਨਦਾਰ ਆਪੇ ਕਿਉਂ ਨਾ ਭੱਜ ਕੇ ਆਊਗਾ ਵੀ
ਸਹੀ ਗੱਲ, ਸਹੀ
ਹਾਂਜੀ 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 ਉਹ ਮਿਰਚ।
ਯਾਰ ਉਹ ਮਿਰਚ ਜਿਹੜੀ ਆਮ ਮਿਰਚ ਨੂੰ ਝੁੜੀ ਪੈ ਜਾਊਗੀ,
ਹਾਂਜੀ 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 ਇਹ ਬਿਲਕੁਲ ਟਾਈਟ
ਹੂੰ
ਝੁਰੀਆਂ ਪੈ ਜਾਣਗੀਆਂ, ਇਹਨੂੰ ਝੁਰੜੀ ਨਹੀਂ ਪਊਗੀ।
ਰਹਿੰਦੀ ਹੈ ਜੀ।
ਨਹੀਂ ਨਹੀਂ ਪਊਗੀ, ਨਹੀਂ।
ਇਹ ਚਾਰ ਦਿਨ ਦੋ ਦਿਨ ਵੱਧ ਕੱਢੂ ਦੁਕਾਨ ਤੇ ਪਈ, ਫਿਰ ਅਗਲੇ ਦਾ ਮਾਲ ਖਰਾਬ ਕਿੱਦਾਂ ਹੋਊਗਾ?
ਸਹੀ ਗੱਲ, ਸਹੀ
ਹਾਂਜੀ ਹਾਂਜੀ ਹਾਂਜੀ
ਚਮਕਦੀ ਰਹਿਣੀ ਇਦਾਂ ਹੀ,
ਸਹੀ ਗੱਲ, ਸਹੀ ਗੱਲ। ਜਿੱਦਾਂ ਆਪਣੇ ਕੋਲ ਪਿਛਲੀ ਵਾਰ ਜਲਗਾਉਂ ਦੇ ਆਏ ਸੀਗੇ ਵਪਾਰੀ, ਸਿਲੀਗੁੜੀ ਦੇ ਕਿਸਾਨ, ਉਹਨਾਂ ਕੋਲ ਸਿਲੀਗੁੜੀ ਦੇ ਵਪਾਰੀ ਆਏ ਸੀ, ਤੇ ਐਤਕੀ ਚਲੋ ਮੰਦੇ ਕਰਕੇ ਨਹੀਂ ਉਹ ਆਏ।
ਠੀਕ ਹੈ ਨਾ। ਹੂੰ ਸਿਲੀਗੁੜੀ ਦੇ ਨਹੀਂ ਆਏ, ਬੰਦਾ ਕਰਕੇ ਨਹੀਂ ਆਏ, ਉਹਨਾਂ ਨੂੰ ਲੁਧਿਆਣਿਓਂ ਮਾਲ ਮਿਲਣ ਲੱਗ ਗਿਆ।
ਹਾਂ, ਮੰਦਾ ਕਰਕੇ ਨਹੀਂ ਆਏ। ਹਾਂਜੀ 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 ਨਹੀਂ ਤਾਂ ਉਹਨਾਂ ਨੇ ਆਪਣੀ ਡਿਮਾਂਡ, ਮਤਲਬ ਜਿਹੜੀ ਵੈਰਾਈਟੀ ਪਿਛਲੀ ਵਾਰੀ ਬਹੁਤ ਵਧੀਆ ਸਿਲੈਕਟ ਕਰ ਲਈ ਸੀ।
ਪਿਛਲੇ ਸਾਲ ਤੇਜ਼ੀ ਸੀ। ਹਾਂ ਹਾਂ
ਤੇ ਕਿਸਾਨੋ ਸਾਡੇ ਨਾਲ ਆਪਣੇ ਮਲੇਰਕੋਟਲਾ ਸੀਡ ਸਟੋਰ ਜੀਰਾ ਤੋਂ ਆਪਣੇ ਡਿਸਟ੍ਰੀਬਿਊਟਰ ਨਮਨਜੀਤ ਜੀ, ਤੇ ਉਹ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ, ਇਹਨਾਂ ਨੂੰ ਆਪਣੀਆਂ ਜਿਹੜੀਆਂ ਦੋਨੋਂ ਵੈਰਾਈਟੀਆਂ ਦੇਖੀਆਂ ਕਿਵੇਂ ਦੀਆਂ ਲੱਗੀਆਂ। ਆਪਣੇ ਨਾਲ ਅਮਜਦ ਜੀ ਨੇ, ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਅੱਜ ਆਪਣੇ ਨਾਲ ਆਏ ਹੋ, ਫੀਲਡ ਵਿਜ਼ਿਟ ਕੀਤੇ ਆ, ਤੁਸੀਂ ਜੈਮ ਵੀ ਵੇਖੀ ਹੈ, ਹੁਣ ਅੰਕਲ ਬਲਵੀਰ ਸਿੰਘ ਦੇ ਖੇਤ ਦੀ ਜਿਹੜੀ ਆਪਣੀ ਰੋਮਾ ਵੈਰਾਈਟੀ ਹੈ, ਦੋਨੋਂ ਵੈਰਾਈਟੀਆਂ ਦੇਖ ਲਈਆਂ ਤੇ ਤੁਹਾਨੂੰ ਦੋਨੋਂ ਵੈਰਾਈਟੀਆਂ ਆਪਣੀਆਂ ਨਾਲ ਹੋਰ ਕੰਪੀਟੀਟਰ ਵੈਰਾਈਟੀਆਂ ਲੱਗੀਆਂ, ਉਹਨਾਂ ਦੇ ਮੁਕਾਬਲੇ ਕਿੱਦਾਂ ਦੀਆਂ ਲੱਗੀਆਂ ਜੀ?
ਦੋਨੇ ਕੁਆਲਿਟੀਆਂ ਬਹੁਤ ਵਧੀਆ ਵੈਰਾਈਟੀਆਂ ਨੇ, ਅਰੋਮਾ ਵੀ ਵਧੀਆ ਵੈਰਾਈਟੀ ਆ ਅਤੇ ਜੈਮ ਤਾਂ ਹੈ ਹੀ ਵਧੀਆ ਵੈਰਾਈਟੀ ਆ ਜੀ।
ਠੀਕ ਹੈ ਜੀ,
ਅਤੇ ਮੇਨ ਗੱਲ ਆਪਣੇ ਅੰਕਲ ਜੀ ਨੇ ਮੈਂ ਫੀਲਡ ਬਹੁਤ ਦੇਖੀ ਆ ਜੀ, ਪਰ ਇਹਨਾਂ ਵਰਗੀ ਕੇਅਰ ਮੈਂ ਨਹੀਂ ਦੇਖੀ ਹੈਗੀ ਜੀ।
ਠੀਕ ਹੈ ਜੀ।
ਨਹੀਂ ਆਮ ਹੁਣ ਆਪਾਂ ਫੀਲਡ ਦੇਖਦੇ ਹਾਂ ਜੀ ਅਤੇ ਲੋਕਾਂ ਦੀ ਮਿਰਚਾਂ ਬਿਲਕੁਲ ਡੈਮੇਜ ਹੋ ਚੁੱਕੀਆਂ ਨੇ ਜੀ। ਇਹਨਾਂ ਦੀ ਇਸ ਟਾਈਮ ਵੀ ਮਿਰਚ ਪੂਰੀ ਐਨ ਵਧੀਆ ਖੜ੍ਹੀ ਹੈ ਜੀ, ਨਾ ਥਰੀਪਾ, ਕੋਈ ਬਿਮਾਰੀ ਵੀ ਨਹੀਂ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਫਰੂਟ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰੂਟ ਹੈ ਇਹਨਾਂ ਦੇ। ਤੁਸੀਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਜੀ, ਆਹ ਦੇਖੋ ਜੀ, ਫਰੂਟ ਦੇਖੋ ਜੀ, ਸਾਰੇ ਬੂਟੇ ਦੇਖੋ ਭਰੇ ਪਏ ਆ।
ਹਾਂਜੀ ਹਾਂਜੀ
ਅਤੇ ਮੇਨ ਗੱਲ ਸ਼ਿਮਲਾ ਮਿਰਚ ਦੀ ਕੁਆਲਿਟੀ ਬਹੁਤ ਸੋਹਣੀ ਆ, ਬਹੁਤ ਸੋਹਣੀ, ਬਹੁਤ ਸੋਹਣੀ ਕੁਆਲਿਟੀ ਹੈ ਇਹਦੀ।
ਤੁਹਾਨੂੰ ਕੁਆਲਿਟੀ ਵਧੀਆ ਲੱਗੀ? ਓਵਰ ਤੁਸੀਂ ਅੱਗੇ ਵੀ ਵੈਰਾਈਟੀਆਂ ਕਾਫੀ ਵੇਚਦੇ ਹੋ, ਤੇ ਉਹਨਾਂ ਦੇ ਮੁਕਾਬਲੇ ਕਿੱਦਾਂ, ਕਿਸ ਸਟੇਜ ਤੱਕ ਨੇ, ਕਿਸ ਸਟੇਜ ਤੇ ਖੜੀਆਂ ਆ ਵੈਰਾਈਟੀਆਂ ਜੀ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਮੈਂ ਤਾਂ ਬਾਕੀ ਵੈਰਾਈਟੀਆਂ ਮੈਂ ਹੋਰ ਵੀ ਬਹੁਤ ਵੇਚੀਆਂ ਨੇ, ਮੈਨੂੰ ਨੰਬਰ ਵਨ 'ਤੇ ਵੈਰਾਈਟੀ ਅਰੋਮਾ ਅਤੇ ਆਪਣੇ ਜੈਮ ਵੀ ਵਧੀਆ ਵੈਰਾਈਟੀ ਲੱਗੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸਤਿ ਸ਼੍ਰੀ ਅਕਾਲ।